सजना है सजना के लिए, मेहंदी तेरे नाम की। अ, हिंदू समाज में, हिंदू संस्कृति में करवा चौथ का जो त्योहार है, ये बड़ी धूमधाम से मनाया जाता है। सदियों से इस त्योहार की परंपरा है। त्योहार से एक दिन पहले सब सुहागने अपने हाथों में मेहंदी लगाकर अपने पिया का नाम लिखती हैं। अगले दिन सुबह सरगी खाकर पूरा दिन व्रत रखकर अपने पति की लंबी आयु की कामना करती हैं और माता चौथ से यही दुआ करती हैं कि उनका सुहाग सदा बना रहे।
ਇਸ ਦਿਨ ਦਾ ਜਿਹੜਾ ਇੰਤਜ਼ਾਰ ਆ, ਸਾਰਾ ਸਾਲ ਰਹਿੰਦਾ ਆ ਭੈਣਾਂ ਨੂੰ, ਔਰ ਇਹ ਸਿਰਫ ਇੱਕ ਅ, ਦਿਨ ਨਹੀਂ ਆ, ਬਹੁਤ ਵੱਡਾ ਤਿਉਹਾਰ ਆ ਜਿਸ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਆਲਮੋਸਟ ਸਾਰੇ ਹੀ ਆਪਣੇ ਅ, ਭਾਰਤ ਦੇ ਵਿੱਚ ਜਿੰਨੀਆਂ ਭੈਣਾਂ ਨੇ ਉਹਨਾਂ ਦੇ ਵੱਲੋਂ। ਸੋ ਬਹੁਤ ਸੋਹਣੀ ਤੇ ਖੁਸ਼ੀ ਵਾਲੀ ਗੱਲ ਆ। ਇੱਕ ਤਾਂ ਅਸੀਂ ਇਹਦੇ ਨਾਲ ਆਪਣੇ ਟ੍ਰੈਡੀਸ਼ਨ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਆ। ਦੂਜਾ ਇਹਦੇ ਪਿੱਛੇ ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਡੇ ਰਿਵਾਜ ਨੇ, ਰੀਤਾਂ ਨੇ, ਤਾਂ ਇਹ ਵੀ ਮੰਨਿਆ ਜਾਂਦਾ ਅੱਜ ਦੇ ਮਾਡਰਨ ਦੌਰ ਦੇ ਵਿੱਚ ਕਿ ਆਪਣੀ ਜਿਹੜੀ ਬਾਡੀ ਆ ਉਹਨੂੰ ਡਿਟੌਕਸ ਕਰਨ ਦੇ ਲਈ ਇਸ ਤਰ੍ਹਾਂ ਦੇ ਫਾਸਟ ਨੇ ਜਿਹੜੇ ਉਹ ਰੱਖੇ ਜਾਣੇ ਚਾਹੀਦੇ ਨੇ। ਸੋ ਇਸ ਲਈ ਇਹ ਜਿਹੜਾ ਇੱਕ ਬਹੁਤ ਖੂਬਸੂਰਤ ਤਿਉਹਾਰ ਆ, ਇਹਨੂੰ ਇਕੱਠੇ ਹੋ ਕੇ ਮਨਾਉਣ ਦੇ ਲਈ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੀ ਬਦੌਲਤ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਸ਼ਹਿਰ Moga ਦੀਆਂ ਭੈਣਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਉੱਦਮ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਭਰ ਤੋਂ ਜਿਹੜੀਆਂ ਮੁਟਿਆਰਾਂ ਖੂਬਸੂਰਤ ਪਹਿਰਾਵਿਆਂ ਦੇ ਵਿੱਚ ਸਜੀਆਂ ਹੋਈਆਂ ਇੱਥੇ ਪਹੁੰਚੀਆਂ। ਅਹ ਬਿਨਾਂ ਸ਼ੱਕ ਉਹਨਾਂ ਨੇ ਆਪਣੇ ਘਰ ਵਾਲਿਆਂ ਤੋਂ ਤਾਂ ਗਿਫਟਸ ਲਏ ਹੀ ਲਏ ਨੇ, ਪਰ ਅੱਜ ਵੀ ਇੱਥੇ ਜਿਨ੍ਹਾਂ ਜਿਨ੍ਹਾਂ ਵੀ ਸਾਡੇ ਸਪਾਂਸਰਸ ਵੱਲੋਂ ਇੱਥੇ ਬਹੁਤ ਹੀ ਬਿਹਤਰੀਨ ਤੇ ਖੂਬਸੂਰਤ ਜਿਹੜੇ ਭੈਣਾਂ ਦੀ ਪਹਿਲੀ ਪਸੰਦ ਜਿਵੇਂ ਸੋਨਾ ਹੁੰਦੀ ਆ, ਤਾਂ ਇੱਕ ਗ੍ਰਾਮ ਗੋਲਡ ਜੁਐਲਰੀ ਆ ਜਿਹੜੀ, ਉਹਦੇ ਦੋ ਗਿਫਟਸ ਕੱਢੇ ਗਏ, ਫਿਰ ਚਾਂਦੀ ਦੇ ਗਿਫਟਸ ਕੱਢੇ ਗਏ। ਸੋ ਅਹ ਘਰ ਵਾਲਿਆਂ ਤੋਂ ਵੀ ਗਿਫਟ ਮਿਲੇ ਤੇ ਇਧਰੋਂ ਵੀ ਗਿਫਟ ਮਿਲੇ, ਸੋਨੇ ਤੇ ਸੁਹਾਗਾ ਜਿਹੜਾ ਉਹ ਅੱਜ ਬਣਿਆ ਬਿਨਾਂ ਸ਼ੱਕ।
ਅ, ਸਭ ਤੋਂ ਪਹਿਲਾਂ ਮੈਂ ਕਰਵਾਚੌਥ ਦੀ ਸਭ ਨੂੰ ਵਧਾਈ ਦੇਣਾ ਚਾਹੂੰਗੀ। ਅ, ਅੱਜ ਜਿਹੜੀਆਂ ਲੇਡੀਜ਼ ਹੈ, ਅ, ਤੁਸੀਂ ਦੇਖ ਸਕਦੇ ਹੋ ਪੂਰਾ ਸੋਲਾਂ ਸਿੰਗਾਰ ਕਰਕੇ ਕਰਵਾਚੌਥ ਸੈਲੀਬ੍ਰੇਟ ਕਰ ਰਹੀ ਹੈ। ਅ, ਕਿਤੇ ਨਾ ਕਿਤੇ ਅ, ਆਪਣੇ ਹਸਬੰਡ ਦੀ ਜਿਹੜੀ ਉਹ ਲੰਬੀ ਉਮਰ ਅ, ਦੀ ਜਿਹੜੀ ਹੈਗੀ ਹੈ ਪ੍ਰੇਅਰ ਕਰਦੀ ਹੈ ਤਾਂ ਕਿ ਉਹਨਾਂ ਨੂੰ ਚੰਗੀ ਸਿਹਤ ਮਿਲੇ। ਜ਼ਰੂਰੀ ਹੈ ਕਿ ਅ, ਇਹ ਜਿਹੜਾ ਦਿਨ ਐਵੇਂ ਸੈਲੀਬ੍ਰੇਟ ਹੋਏ, ਕਿਉਂਕਿ ਕਿਤੇ ਨਾ ਕਿਤੇ ਸਵੇਰ ਦਾ ਫਾਸਟ ਰੱਖਿਆ ਹੁੰਦਾ ਹੈ।
ਸਭ ਨੂੰ ਅਹ, ਭੁੱਖ ਵੀ ਲੱਗਦੀ ਰਹਿੰਦੀ ਹੈ, ਲੇਕਿਨ ਇਹ ਹੈ ਕਿ ਜਦ ਇਸ ਤਰ੍ਹਾਂ ਦੇ ਇਵੈਂਟਸ ਹੁੰਦੇ ਆ, ਸਮੇਂ ਜਿਹੜਾ ਬਹੁਤ ਈਜ਼ੀਲੀ ਨਿਕਲ ਜਾਂਦਾ ਹੈ, ਇੱਕ ਦੂਸਰੇ ਨਾਲ ਮਿਲਦਾ ਹੈ ਬੰਦਾ, ਮੈਮਰੀਜ਼ ਬਣਾਉਂਦਾ ਹੈ ਔਰ ਤਿਆਰ ਹੋ ਜਾਂਦਾ ਹੈ। ਔਰ ਕਮਾਲ ਦੀ ਗੱਲ ਇਹ ਹੈ ਕਿ ਕਰਵਾ ਚੌਥ ਵਾਲੇ ਦਿਨ ਕਦੀ ਕਦੀ ਐਵੇਂ ਹੁੰਦਾ ਹੈ ਕਿ ਹਸਬੈਂਡ ਵੀ ਆਪਣੀ ਵਾਈਫ ਨੂੰ ਪਛਾਣ ਨਹੀਂ ਪਾਉਂਦੇ, ਰੀਜ਼ਨ ਬੀਇੰਗ ਕਿਉਂਕਿ ਉਹ ਸਾਰਾ ਸਾਲ ਵਿਚਾਰੀਆਂ ਸਿੰਪਲ ਰਹਿੰਦੀਆਂ, ਫੈਮਿਲੀ ਦੇ ਵਿੱਚ ਬਿਜ਼ੀ ਰਹਿੰਦੀਆਂ। ਅੱਜ ਉਹ ਆਪਣੇ ਲਈ ਟਾਈਮ ਕੱਢਦੀਆਂ, ਆਪ ਤਿਆਰ ਹੁੰਦੀਆਂ ਔਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇ ਵਿੱਚ ਆਉਂਦੀਆਂ ਔਰ ਅ, ਰੱਬ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਹਸਬੈਂਡ ਦੀ ਲੰਬੀ ਉਮਰ ਹੋਵੇ ਔਰ ਅੱਛੀ ਅ, ਸਿਹਤ ਹੋਵੇ।
सजना है सजना के लिए मेहंदी तेरे नाम की। अ, हिंदू समाज में, हिंदू संस्कृति में करवा चौथ का जो त्योहार है, ये बड़ी धूमधाम से मनाया जाता है। सदियों से इस त्योहार की परंपरा है। त्योहार से एक दिन पहले सब सुहागने अपने हाथों में मेहंदी लगाकर अपने पिया का नाम लिखती हैं। अगले दिन सुबह सरगी खाकर पूरा दिन व्रत रखकर अपने पति की लंबी आयु की कामना करती हैं और माता चौथ से यही दुआ करती हैं कि उनका सुहाग सदा बना रहे।
ਇਸ ਦਿਨ ਦਾ ਜਿਹੜਾ ਇੰਤਜ਼ਾਰ ਆ, ਸਾਰਾ ਸਾਲ ਰਹਿੰਦਾ ਆ ਭੈਣਾਂ ਨੂੰ, ਔਰ ਇਹ ਸਿਰਫ ਇੱਕ ਅ, ਦਿਨ ਨਹੀਂ ਆ, ਬਹੁਤ ਵੱਡਾ ਤਿਉਹਾਰ ਆ ਜਿਸ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਆਲਮੋਸਟ ਸਾਰੇ ਹੀ ਆਪਣੇ ਅ, ਭਾਰਤ ਦੇ ਵਿੱਚ ਜਿੰਨੀਆਂ ਭੈਣਾਂ ਨੇ ਉਹਨਾਂ ਦੇ ਵੱਲੋਂ। ਸੋ ਬਹੁਤ ਸੋਹਣੀ ਤੇ ਖੁਸ਼ੀ ਵਾਲੀ ਗੱਲ ਆ। ਇੱਕ ਤਾਂ ਅਸੀਂ ਇਹਦੇ ਨਾਲ ਆਪਣੇ ਟ੍ਰੈਡੀਸ਼ਨ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਆ। ਦੂਜਾ ਇਹਦੇ ਪਿੱਛੇ ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਡੇ ਰਿਵਾਜ ਨੇ, ਰੀਤਾਂ ਨੇ, ਤਾਂ ਇਹ ਵੀ ਮੰਨਿਆ ਜਾਂਦਾ ਅੱਜ ਦੇ ਮਾਡਰਨ ਦੌਰ ਦੇ ਵਿੱਚ ਕਿ ਆਪਣੀ ਜਿਹੜੀ ਬਾਡੀ ਆ ਉਹਨੂੰ ਡਿਟੌਕਸ ਕਰਨ ਦੇ ਲਈ ਇਸ ਤਰ੍ਹਾਂ ਦੇ ਫਾਸਟ ਨੇ ਜਿਹੜੇ ਉਹ ਰੱਖੇ ਜਾਣੇ ਚਾਹੀਦੇ ਨੇ। ਸੋ ਇਸ ਲਈ ਇਹ ਜਿਹੜਾ ਇੱਕ ਬਹੁਤ ਖੂਬਸੂਰਤ ਤਿਉਹਾਰ ਆ, ਇਹਨੂੰ ਇਕੱਠੇ ਹੋ ਕੇ ਮਨਾਉਣ ਦੇ ਲਈ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੀ ਬਦੌਲਤ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਸ਼ਹਿਰ Moga ਦੀਆਂ ਭੈਣਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਉੱਦਮ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਭਰ ਤੋਂ ਜਿਹੜੀਆਂ ਮੁਟਿਆਰਾਂ ਖੂਬਸੂਰਤ ਪਹਿਰਾਵਿਆਂ ਦੇ ਵਿੱਚ ਸਜੀਆਂ ਹੋਈਆਂ ਇੱਥੇ ਪਹੁੰਚੀਆਂ। ਅਹ ਬਿਨਾਂ ਸ਼ੱਕ ਉਹਨਾਂ ਨੇ ਆਪਣੇ ਘਰ ਵਾਲਿਆਂ ਤੋਂ ਤਾਂ ਗਿਫਟਸ ਲਏ ਹੀ ਲਏ ਨੇ, ਪਰ ਅੱਜ ਵੀ ਇੱਥੇ ਜਿੰਨਾ ਜਿੰਨਾ ਵੀ ਸਾਡੇ ਸਪਾਂਸਰਸ ਵੱਲੋਂ ਇੱਥੇ ਬਹੁਤ ਹੀ ਬਿਹਤਰੀਨ ਤੇ ਖੂਬਸੂਰਤ ਜਿਹੜੇ ਭੈਣਾਂ ਦੀ ਪਹਿਲੀ ਪਸੰਦ ਜਿਵੇਂ ਸੋਨਾ ਹੁੰਦੀ ਆ, ਤਾਂ ਇੱਕ ਗ੍ਰਾਮ ਗੋਲਡ ਜੁਐਲਰੀ ਆ ਜਿਹੜੀ, ਉਹਦੇ ਦੋ ਗਿਫਟਸ ਕੱਢੇ ਗਏ, ਫਿਰ ਚਾਂਦੀ ਦੇ ਗਿਫਟਸ ਕੱਢੇ ਗਏ। ਸੋ ਘਰ ਵਾਲਿਆਂ ਤੋਂ ਵੀ ਗਿਫਟ ਮਿਲੇ ਤੇ ਇਧਰੋਂ ਵੀ ਗਿਫਟ ਮਿਲੇ, ਸੋਨੇ ਤੇ ਸੁਹਾਗਾ ਜਿਹੜਾ ਉਹ ਅੱਜ ਬਣਿਆ ਬਿਨਾਂ ਸ਼ੱਕ।
ਅ, ਸਭ ਤੋਂ ਪਹਿਲਾਂ ਮੈਂ ਕਰਵਾਚੌਥ ਦੀ ਸਭ ਨੂੰ ਵਧਾਈ ਦੇਣਾ ਚਾਹੂੰਗੀ। ਅ, ਅੱਜ ਜਿਹੜੀਆਂ ਲੇਡੀਜ਼ ਹੈ, ਅ, ਤੁਸੀਂ ਦੇਖ ਸਕਦੇ ਹੋ ਪੂਰਾ ਸੋਲਾਂ ਸਿੰਗਾਰ ਕਰਕੇ ਕਰਵਾਚੌਥ ਸੈਲੀਬ੍ਰੇਟ ਕਰ ਰਹੀ ਹੈ। ਅ, ਕਿਤੇ ਨਾ ਕਿਤੇ ਅ, ਆਪਣੇ ਹਸਬੰਡ ਦੀ ਜਿਹੜੀ ਉਹ ਲੰਬੀ ਉਮਰ ਅ, ਦੀ ਜਿਹੜੀ ਹੈਗੀ ਹੈ ਪ੍ਰੇਅਰ ਕਰਦੀ ਹੈ ਤਾਂ ਕਿ ਉਹਨਾਂ ਨੂੰ ਚੰਗੀ ਸਿਹਤ ਮਿਲੇ। ਜ਼ਰੂਰੀ ਹੈ ਕਿ ਅ, ਇਹ ਜਿਹੜਾ ਦਿਨ ਐਵੇਂ ਸੈਲੀਬ੍ਰੇਟ ਹੋਏ, ਕਿਉਂਕਿ ਕਿਤੇ ਨਾ ਕਿਤੇ ਸਵੇਰ ਦਾ ਫਾਸਟ ਰੱਖਿਆ ਹੁੰਦਾ ਹੈ, ਅ, ਸਭ ਨੂੰ ਅ, ਭੁੱਖ ਵੀ ਲੱਗਦੀ ਰਹਿੰਦੀ ਹੈ, ਲੇਕਿਨ ਇਹ ਹੈ ਕਿ ਜਦ ਇਸ ਤਰ੍ਹਾਂ ਦੇ ਇਵੈਂਟਸ ਹੁੰਦੇ ਆ, ਸਮੇਂ ਜਿਹੜਾ ਬਹੁਤ ਈਜ਼ੀਲੀ ਨਿਕਲ ਜਾਂਦਾ ਹੈ, ਇੱਕ ਦੂਸਰੇ ਨਾਲ ਮਿਲਦਾ ਹੈ ਬੰਦਾ, ਮੈਮਰੀਜ਼ ਬਣਾਉਂਦਾ ਹੈ ਔਰ ਤਿਆਰ ਹੋ ਜਾਂਦਾ ਹੈ। ਔਰ ਕਮਾਲ ਦੀ ਗੱਲ ਇਹ ਹੈ ਕਿ ਕਰਵਾਚੌਥ ਵਾਲੇ ਦਿਨ ਕਦੀ ਕਦੀ ਐਵੇਂ ਹੁੰਦਾ ਹੈ ਕਿ ਹਸਬੈਂਡ ਵੀ ਆਪਣੀ ਵਾਈਫ ਨੂੰ ਪਛਾਣ ਨਹੀਂ ਪਾਉਂਦੇ, ਰੀਜ਼ਨ ਬੀਇੰਗ ਕਿਉਂਕਿ ਉਹ ਸਾਰਾ ਸਾਲ ਵਿਚਾਰੀਆਂ ਸਿੰਪਲ ਰਹਿੰਦੀਆਂ, ਫੈਮਿਲੀ ਦੇ ਵਿੱਚ ਬਿਜ਼ੀ ਰਹਿੰਦੀਆਂ। ਅੱਜ ਉਹ ਆਪਣੇ ਲਈ ਟਾਈਮ ਕੱਢਦੀਆਂ, ਆਪ ਤਿਆਰ ਹੁੰਦੀਆਂ ਔਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇ ਵਿੱਚ ਆਉਂਦੀਆਂ ਔਰ ਅ, ਰੱਬ ਅੱਗੇ ਹੀ ਅਰਦਾਸ ਕਰਦੇ ਆ ਕਿ ਉਹਨਾਂ ਦੇ ਹਸਬੈਂਡ ਦੀ ਲੰਬੀ ਉਮਰ ਹੋਵੇ ਔਰ ਅੱਛੀ ਅ, ਸਿਹਤ ਹੋਵੇ।
सजना है सजना के लिए मेहंदी तेरे नाम की। अ, हिंदू समाज में, हिंदू संस्कृति में करवा चौथ का जो त्योहार है, ये बड़ी धूमधाम से मनाया जाता है। सदियों से इस त्योहार की परंपरा है। त्योहार से एक दिन पहले सब सुहागने अपने हाथों में मेहंदी लगाकर अपने पिया का नाम लिखती हैं। अगले दिन सुबह सरगी खाकर पूरा दिन व्रत रखकर अपने पति की लंबी आयु की कामना करती हैं और माता चौथ से यही दुआ करती हैं कि उनका सुहाग सदा बना रहे।
ਇਸ ਦਿਨ ਦਾ ਜਿਹੜਾ ਇੰਤਜ਼ਾਰ ਆ ਸਾਰਾ ਸਾਲ ਰਹਿੰਦਾ ਆ ਭੈਣਾਂ ਨੂੰ, ਔਰ ਇਹ ਸਿਰਫ ਇੱਕ ਅ, ਦਿਨ ਨਹੀਂ ਆ, ਬਹੁਤ ਵੱਡਾ ਤਿਉਹਾਰ ਆ ਜਿਸ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਆਲਮੋਸਟ ਸਾਰੇ ਹੀ ਆਪਣੇ ਅ, ਭਾਰਤ ਦੇ ਵਿੱਚ ਜਿੰਨੀਆਂ ਭੈਣਾਂ ਨੇ ਉਹਨਾਂ ਦੇ ਵੱਲੋਂ। ਸੋ ਬਹੁਤ ਸੋਹਣੀ ਤੇ ਖੁਸ਼ੀ ਵਾਲੀ ਗੱਲ ਆ। ਇੱਕ ਤਾਂ ਅਸੀਂ ਇਹਦੇ ਨਾਲ ਆਪਣੇ ਟ੍ਰੈਡੀਸ਼ਨ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਆ। ਦੂਜਾ ਇਹਦੇ ਪਿੱਛੇ ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਡੇ ਰਿਵਾਜ ਨੇ, ਰੀਤਾਂ ਨੇ, ਤਾਂ ਇਹ ਵੀ ਮੰਨਿਆ ਜਾਂਦਾ ਅੱਜ ਦੇ ਮਾਡਰਨ ਦੌਰ ਦੇ ਵਿੱਚ ਕਿ ਆਪਣੀ ਜਿਹੜੀ ਬਾਡੀ ਆ ਉਹਨੂੰ ਡਿਟੌਕਸ ਕਰਨ ਦੇ ਲਈ ਇਸ ਤਰ੍ਹਾਂ ਦੇ ਫਾਸਟ ਨੇ ਜਿਹੜੇ ਉਹ ਰੱਖੇ ਜਾਣੇ ਚਾਹੀਦੇ ਨੇ। ਸੋ ਇਸ ਲਈ ਇਹ ਜਿਹੜਾ ਇੱਕ ਬਹੁਤ ਖੂਬਸੂਰਤ ਤਿਉਹਾਰ ਆ, ਇਹਨੂੰ ਇਕੱਠੇ ਹੋ ਕੇ ਮਨਾਉਣ ਦੇ ਲਈ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੀ ਬਦੌਲਤ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਸ਼ਹਿਰ Moga ਦੀਆਂ ਭੈਣਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਉੱਦਮ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਭਰ ਤੋਂ ਜਿਹੜੀਆਂ ਮੁਟਿਆਰਾਂ ਖੂਬਸੂਰਤ ਪਹਿਰਾਵਿਆਂ ਦੇ ਵਿੱਚ ਸਜੀਆਂ ਹੋਈਆਂ ਇੱਥੇ ਪਹੁੰਚੀਆਂ। ਬਿਨਾਂ ਸ਼ੱਕ ਉਹਨਾਂ ਨੇ ਆਪਣੇ ਘਰ ਵਾਲਿਆਂ ਤੋਂ ਤਾਂ ਗਿਫਟਸ ਲੈ ਹੀ ਲਏ ਨੇ, ਪਰ ਅੱਜ ਵੀ ਇੱਥੇ ਜਿਨ੍ਹਾਂ ਜਿਨ੍ਹਾਂ ਵੀ ਸਾਡੇ ਸਪਾਂਸਰਸ ਵੱਲੋਂ ਇੱਥੇ ਬਹੁਤ ਹੀ ਬਿਹਤਰੀਨ ਤੇ ਖੂਬਸੂਰਤ ਜਿਹੜੇ ਭੈਣਾਂ ਦੀ ਪਹਿਲੀ ਪਸੰਦ ਜਿਵੇਂ ਸੋਨਾ ਹੁੰਦੀ ਆ, ਤਾਂ ਇੱਕ ਗ੍ਰਾਮ ਗੋਲਡ ਜੁਐਲਰੀ ਆ ਜਿਹੜੀ, ਉਹਦੇ ਦੋ ਗਿਫਟਸ ਕੱਢੇ ਗਏ, ਫਿਰ ਚਾਂਦੀ ਦੇ ਗਿਫਟਸ ਕੱਢੇ ਗਏ। ਸੋ ਘਰ ਵਾਲਿਆਂ ਤੋਂ ਵੀ ਗਿਫਟ ਮਿਲੇ ਤੇ ਇਧਰੋਂ ਵੀ ਗਿਫਟ ਮਿਲੇ, ਸੋਨੇ ਤੇ ਸੁਹਾਗਾ ਜਿਹੜਾ ਉਹ ਅੱਜ ਬਣਿਆ ਬਿਨਾਂ ਸ਼ੱਕ।
ਸਭ ਤੋਂ ਪਹਿਲਾਂ ਮੈਂ ਕਰਵਾਚੌਥ ਦੀ ਸਭ ਨੂੰ ਵਧਾਈ ਦੇਣਾ ਚਾਹੂੰਗੀ। ਅੱਜ ਜਿਹੜੀਆਂ ਲੇਡੀਜ਼ ਹੈ, ਤੁਸੀਂ ਦੇਖ ਸਕਦੇ ਹੋ ਪੂਰਾ ਸੋਲਾਂ ਸਿੰਗਾਰ ਕਰਕੇ ਕਰਵਾਚੌਥ ਸੈਲੀਬ੍ਰੇਟ ਕਰ ਰਹੀ ਹੈ। ਕਿਤੇ ਨਾ ਕਿਤੇ ਆਪਣੇ ਹਸਬੰਡ ਦੀ ਜਿਹੜੀ ਉਹ ਲੰਬੀ ਉਮਰ ਦੀ ਜਿਹੜੀ ਹੈਗੀ ਹੈ ਪ੍ਰੇਅਰ ਕਰਦੀ ਹੈ ਤਾਂ ਕਿ ਉਹਨਾਂ ਨੂੰ ਚੰਗੀ ਸਿਹਤ ਮਿਲੇ। ਜ਼ਰੂਰੀ ਹੈ ਕਿ ਇਹ ਜਿਹੜਾ ਦਿਨ ਐਵੇਂ ਸੈਲੀਬ੍ਰੇਟ ਹੋਏ, ਕਿਉਂਕਿ ਕਿਤੇ ਨਾ ਕਿਤੇ ਸਵੇਰ ਦਾ ਫਾਸਟ ਰੱਖਿਆ ਹੁੰਦਾ, ਸਭ ਨੂੰ ਭੁੱਖ ਵੀ ਲੱਗਦੀ ਰਹਿੰਦੀ ਹੈ, ਲੇਕਿਨ ਇਹ ਹੈ ਕਿ ਜਦ ਇਸ ਤਰ੍ਹਾਂ ਦੇ ਇਵੈਂਟਸ ਹੁੰਦੇ ਆ, ਸਮੇਂ ਜਿਹੜਾ ਬਹੁਤ ਈਜ਼ੀਲੀ ਨਿਕਲ ਜਾਂਦਾ, ਇੱਕ ਦੂਸਰੇ ਨਾਲ ਮਿਲਦਾ ਬੰਦਾ, ਮੈਮਰੀਜ਼ ਬਣਾਉਂਦਾ ਔਰ ਤਿਆਰ ਹੋ ਜਾਂਦਾ ਹੈ। ਔਰ ਕਮਾਲ ਦੀ ਗੱਲ ਇਹ ਹੈ ਕਿ ਕਰਵਾਚੌਥ ਵਾਲੇ ਦਿਨ ਕਦੀ ਕਦੀ ਐਵੇਂ ਹੁੰਦਾ ਕਿ ਹਸਬੈਂਡ ਵੀ ਆਪਣੀ ਵਾਈਫ ਨੂੰ ਪਛਾਣ ਨਹੀਂ ਪਾਉਂਦੇ, ਰੀਜ਼ਨ ਵੀ ਕਿਉਂਕਿ ਉਹ ਸਾਰਾ ਸਾਲ ਵਿਚਾਰੀਆਂ ਸਿੰਪਲ ਰਹਿੰਦੀਆਂ, ਫੈਮਿਲੀ ਦੇ ਵਿੱਚ ਬਿਜ਼ੀ ਰਹਿੰਦੀਆਂ। ਅੱਜ ਉਹ ਆਪਣੇ ਲਈ ਟਾਈਮ ਕੱਢਦੀਆਂ, ਤਿਆਰ ਹੁੰਦੀਆਂ ਔਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇ ਵਿੱਚ ਆਉਂਦੀਆਂ ਔਰ ਰੱਬ ਅੱਗੇ ਹੀ ਅਰਦਾਸ ਕਰਦੇ ਆ ਕਿ ਉਹਨਾਂ ਦੇ ਹਸਬੈਂਡ ਦੀ ਲੰਬੀ ਉਮਰ ਹੋਵੇ ਔਰ ਅੱਛੀ ਸਿਹਤ ਹੋਵੇ।